ਬੜਾ ਅੱਜ ਮੈਨੂੰ ਦੁਖੀ ਹੋਣ ਦੇ ਨਾਲ, ਜਿਹੜੇ ਚਾਅ ਤੇ ਲਾਡ ਨਾਲ ਅਸੀਂ ਇਹ ਕੰਮ ਸ਼ੁਰੂ ਕੀਤਾ ਸੀ, ਪਰ ਜਿਹੜੇ ਇੱਥੋਂ ਦੇ ਬੈਠੇ ਨੇ ਅਫਸਰ, ਜਿਹੜੇ ਕਿ ਇੱਕ ਸਰਕਾਰ ਦਾ ਅਕਸ ਖਰਾਬ ਕਰਨ ਲਈ ਬੈਠੇ ਹੋਏ ਨੇ, ਭਾਵੇਂ ਉਹ ਸੀਵਰੇਜ ਬੋਰਡ ਆ, ਭਾਵੇਂ ਪੋਲਿਊਸ਼ਨ ਬੋਰਡ ਆ, ਭਾਵੇਂ ਕਾਰਪੋਰੇਸ਼ਨ ਦੇ ਜਿਹੜੇ ਵੀ ਜ਼ਿੰਮੇਵਾਰ ਅਫਸਰ ਨੇ, ਜਿਨ੍ਹਾਂ ਦੇ ਕਾਰਨ ਇਹ ਬੁੱਢਾ ਨਾਲਾ ਸਾਫ਼ ਨਹੀਂ ਹੋ ਰਿਹਾ। ਔਰ ਅਸੀਂ ਰੋਜ਼ ਲੋਕਾਂ ਤੋਂ ਇਸ ਚੀਜ਼ ਦੇ ਲਈ ਬੁਰਾ ਭਲਾ ਸੁਣੀਦਾ ਔਰ ਸਾਨੂੰ ਦੁੱਖ ਵੀ ਲੱਗਦਾ ਕਿ ਉਹ ਸੱਚੇ ਲੋਕ ਕਲਪਦੇ ਨੇ, ਕਿਉਂਕਿ ਉਹਨਾਂ ਦੇ ਘਰਾਂ 'ਚ ਗੰਦਾ ਪਾਣੀ ਜਾਂਦਾ ਔਰ ਇਹ ਸਾਰਾ ਪਾਣੀ ਸਤਲੁਜ ਦਰਿਆ 'ਚ ਮਿਲਦਾ, ਜੋ ਕਿ ਬੁੱਢਾ ਨਾਲਾ ਕਿਸੇ ਟਾਈਮ ਬੁੱਢਾ ਨਾਲਾ ਹੁੰਦਾ ਸੀ, ਇੱਥੇ ਮੱਛੀਆਂ ਤੈਰਦੀਆਂ ਸੀਗੀਆਂ, ਪਰ ਹੁਣ ਇਹ ਗੰਦੇ ਨਾਲੇ ਦਾ ਰੂਪ ਧਾਰਨ ਕਰ ਗਿਆ, ਜੋ ਕਿ ਸਾਡੇ ਸ਼ਹਿਰ ਦੇ ਉੱਤੇ ਇੱਕ ਬਹੁਤ ਵੱਡਾ ਕਲੰਕ ਆ, ਜਿਹਦੇ ਵਿੱਚ ਕਿ ਅਸੀਂ ਬਹੁਤ ਕੋਸ਼ਿਸ਼ ਕੀਤੀ ਆ, ਸਰਕਾਰ ਵੀ ਕਰ ਰਹੀ ਆ ਕਿ ਅਸੀਂ ਇਸ ਬੁੱਢੇ ਨਾਲੇ ਨੂੰ ਸਾਫ਼ ਕਰੀਏ, ਪਰ ਇੱਥੋਂ ਦੇ ਜਿਹੜੇ ਅਫਸਰ ਆ ਉਹ ਹੀ ਨਹੀਂ ਚਾਹੁੰਦੇ ਕਿ ਬੁੱਢਾ ਨਾਲਾ ਸਾਫ਼ ਹੋਵੇ, ਕਿਉਂਕਿ ਉਹਨਾਂ ਦੀਆਂ ਜੇਬਾਂ ਗਰਮ ਹੁੰਦੀਆਂ ਨੇ। ਹਰ ਬਿਲਕੁਲ ਅਫਸਰਸ਼ਾਹੀ ਹਾਵੀ ਆ ਤੇ ਉਸ ਅਫਸਰਸ਼ਾਹੀ ਕਰਕੇ ਅੱਜ ਸਾਨੂੰ ਮਜਬੂਰਨ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੇਰਾ ਪੱਥਰ ਉਸ ਜਗ੍ਹਾ ਦੇ ਉੱਤੇ ਲੱਗੇ ਮੇਰੇ ਨਾਮ ਦਾ ਜਿੱਥੇ ਡਿਵੈਲਪਮੈਂਟ ਨਾ ਹੋਈ ਹੋਵੇ, ਜਿੱਥੇ ਕੰਮ ਨਾ ਹੋਇਆ ਹੋਵੇ। ਅਸੀਂ ਸਿਰਫ ਆਪਣੀ ਫੋਕੀ ਸ਼ੋਹਰਤ ਲੋਕਾਂ ਮੂਹਰੇ ਲੈਣ ਲਈ ਆਪਣਾ ਕੰਧ ਲਾ ਕੇ ਉੱਥੇ ਪੱਥਰ ਖੜਾ ਕਰਕੇ, ਤੇ ਸਾਨੂੰ ਇਹ ਮੇਰਾ ਪੱਥਰ, ਮੈਂ ਜਦੋਂ ਇੱਥੋਂ ਲੰਘਦਾ ਮੈਨੂੰ ਰੋਜ਼ ਮਜ਼ਾਕ ਕਰਦਾ।
ਗੋਗੀ ਜੀ, ਐਮ- ਅਹ ਮੁੱਖ ਮੰਤਰੀ ਤੱਕ ਪਹੁੰਚ ਨਹੀਂ ਕੀਤੀ?
ਦੇਖੋ, ਅਸੀਂ ਸਾਰੇ ਮਾਨਯੋਗ ਸੀਐਮ ਸਾਹਿਬ ਵੀ ਲੱਗੇ ਹੋਏ ਨੇ, ਪਰ ਤੇ ਜਿਹੜੇ ਅਫਸਰ ਨੇ ਉੱਪਰ ਜਾ ਕੇ ਰਿਪੋਰਟਾਂ ਗਲਤ ਦਿੰਦੇ ਨੇ। ਇਸ ਕਰਕੇ ਸਾਢੇ ਛੇ ਸੌ ਕਰੋੜ ਰੁਪਈਆ ਜੋ ਕਿ ਇੱਕ ਖਿਲਾੜੀ ਕੰਪਨੀ ਨੇ ਇੱਥੇ ਲਾ ਕੇ ਐਸਾ ਖੇਲ ਖੇਲਿਆ ਪੰਜਾਬ ਦੇ ਲੋਕਾਂ ਨਾਲ, ਨੱਬੇ ਪਰਸੈਂਟ ਪੇਮੈਂਟ ਲੈ ਚੁੱਕੀ ਆ ਉਹ ਪੰਜ ਸੌ ਅਠਾਸੀ ਕਰੋੜ ਦੇ ਕਰੀਬ, ਔਰ ਸੱਤ ਸੌ ਤਿੰਨ ਐਮਐਲਡੀ ਦਾ ਇਹਨਾਂ ਨੇ ਜਿਹੜਾ ਬੁੱਢੇ ਦਾ ਨਾਲੇ ਦਾ ਪ੍ਰੋਜੈਕਟ ਹੈ, ਜਦ ਕਿ ਇਹ ਡੀਪੀਆਰ ਹੀ ਗਲਤ ਬਣੀ ਹੈ ਸ਼ਾਹ ਕੰਸਲਟੈਂਸੀ ਵੱਲੋਂ। ਇਹ ਘੱਟੋ ਘੱਟ ਇੱਥੇ ਸਤਾਰਾਂ ਸੌ ਐਮਐਲਡੀ ਦਾ ਪਾਣੀ ਜਾਂ ਦੋ ਹਜ਼ਾਰ ਐਮਐਲਡੀ ਦਾ ਪਾਣੀ ਜਿਹੜਾ ਬੁੱਢੇ ਨਾਲੇ ਜਾ ਕੇ ਹੁੰਦਾ। ਐਸਟੀਪੀ ਸਾਰੇ ਬੰਦ ਪਏ ਨੇ ਇਹਨਾਂ ਦੇ। ਪਾਵਰ ਸਟੇਸ਼ਨ ਆ ਜਿਹੜਾ ਗਊਸ਼ਾਲਾ ਰੋਡ ਤੇ ਹੈਗਾ, ਉਹ ਬੰਦ ਪਿਆ, ਉਹ ਨਹੀਂ ਚੱਲਿਆ। ਔਰ ਚੌਂਤੀ ਕਰੋੜ ਦੇ ਕਰੀਬ ਇਹ ਲੋਕ ਸਾਡੇ ਤੋਂ ਕੀ ਕਹਿੰਦੇ ਐਨੂਅਲ ਮੇਨਟੇਨੈਂਸ ਚਾਰजेस ਲਿਆ ਚੁੱਕੇ ਨੇ ਸਰਕਾਰ ਤੋਂ। ਮੈਂ ਪੁੱਛਣਾ ਚਾਹੁੰਦਾ ਅਫਸਰਾਂ ਨੂੰ ਵੀ ਜਿਨ੍ਹਾਂ ਨੇ ਏਐਮਸੀ ਦਿੱਤੀ ਹੈ ਇੰਨੀ ਚੌਂਤੀ ਕਰੋੜ, ਔਰ ਜਿਹੜਾ ਪੰਜ ਸੌ ਅਠਾਸੀ ਕਰੋੜ ਰੁਪਇਆ ਇਸ ਕੰਪਨੀ ਨੂੰ ਦਿੱਤਾ, ਜਿਹੜੇ ਅਫਸਰਾਂ ਨੇ, ਉਹ ਜ਼ਿੰਮੇਵਾਰ ਨੇ ਇਸ ਚੀਜ਼ ਦੇ ਕਿ ਕਿਉਂ ਉਹਨਾਂ ਨੇ ਇੰਨਾ ਪੈਸਾ ਸਾਡੇ ਲੋਕਾਂ ਦਾ, ਸਾਡੇ ਪੰਜਾਬ ਸਰਕਾਰ ਦਾ ਖਰਾਬ ਕੀਤਾ, ਕਿਉਂਕਿ ਤਿੰਨ ਹੈੱਡਾਂ ਚੋਂ ਪੈਸਾ ਆਇਆ ਸੀ, ਸਮਾਰਟ ਸਿਟੀ ਚੋਂ, ਅੰਮ੍ਰਿਤ ਅੰਮ੍ਰਿਤ ਸਕੀਮ ਚੋਂ ਤੇ ਆਪਣੇ ਕੀ ਕਹਿੰਦੇ ਸਮਾਰਟ ਸਿਟੀ ਚੋਂ। ਤੇ ਇਹ ਪੈਸਾ ਜਿੱਥੇ ਕਿੱਥੇ ਕਿੱਥੇ ਇਹਨਾਂ ਨੇ ਲਾਇਆ, ਕਿਵੇਂ ਸਵੱਛ ਭਾਰਤ ਚੋਂ ਆਇਆ ਸੀ।
ਸਰ, ਹੁਣ ਬੁੱਢੇ ਦਰਿਆ ਦੇ ਉੱਪਰ ਬੰਨ ਲਾਉਣ ਦੀ ਵੀ ਗੱਲ ਕੀਤੀ ਜਾ ਰਹੀ ਹੈ ਜੀ।
ਬਿਲਕੁਲ।
ਪੰਦਰਾਂ ਪੰਦਰਾਂ ਸਤੰਬਰ ਨੂੰ।
ਦੇਖੋ, ਸਭ ਤੋਂ ਵੱਡੀ ਗੱਲ ਆ, ਮੈਨੂੰ ਅੱਜ ਬੜਾ ਇਸ ਦਾ ਦੁੱਖ ਹੋ ਰਿਹਾ ਕਿ ਮੈਂ ਜਿਹੜਾ ਆਪਣੇ ਹੱਥੀਂ ਇਹ ਪੱਥਰ ਲਾ ਕੇ ਗਿਆ ਸੀ, ਉਹਨੂੰ ਅੱਜ ਆਪਣੇ ਹੱਥੀਂ ਤੋੜ ਰਿਹਾ, ਕਾਰਨ ਕਿ ਅਸੀਂ ਬੜੀਆਂ ਸੱਧਰਾਂ ਨਾਲ ਲਾਇਆ ਸੀਗਾ ਵੀ ਚੱਲ ਲੋਕ ਲੋਕਾਂ ਨੂੰ ਅਸੀਂ ਰਾਹਤ ਦੇਵਾਂਗੇ, ਗੰਦੇ ਪਾਣੀ ਤੋਂ, ਗੰਦੇ ਨਾਲੇ ਤੋਂ ਛੁਟਕਾਰਾ ਦੇਵਾਂਗੇ। ਪਰ ਢਾਈ ਸਾਲ ਹੋ ਗਏ ਇਸ ਕੰਮ ਨੂੰ ਚੱਲਦੇ ਨੂੰ, ਕਿਉਂਕਿ ਦੋ ਹਜ਼ਾਰ ਵੀਹ ਦੇ ਵਿੱਚ ਡੀਪੀਆਰ ਬਣੀ ਸੀ ਛੇ ਸੌ ਪੰਜਾਹ ਕਰੋੜ ਦੀ, ਕਰੋਨਾ ਦੇ ਦਿਨਾਂ 'ਚ ਪੁਰਾਣੀ ਸਰਕਾਰ ਨੇ ਬਣਾਈ ਸੀ, ਔਰ ਛੇ ਸੌ ਪੰਜਾਹ ਕਰੋੜ ਦੀ ਡੀਪੀਆਰ ਦੇ ਵਿੱਚ ਕਰੋਨਾ 'ਚ ਇਹਨਾਂ ਨੇ ਟੈਂਡਰ ਲਾਤੇ, ਕਰੋਨਾ 'ਚ ਇਹਨਾਂ ਨੇ ਟੈਂਡਰ ਖੋਲ ਕੇ ਆਪਣੇ ਚਹੇਤਿਆਂ ਨੂੰ ਦਿੱਤੇ।
ਇੱਕ ਸੀਬੀਆਈ ਜਾਂਚ ਦੀ ਵੀ ਤੁਸੀਂ
ਮੈਂ ਸੀਬੀਆਈ ਦੀ ਵੀ ਜਾਂਚ ਕਰਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ, ਔਰ ਮੈਂ ਵਿਜੀਲੈਂਸ ਦੀ ਵੀ, ਔਰ ਇੱਕ ਨਾਲ ਜੁਡੀਸ਼ਰੀ ਜੁਡੀਸ਼ਰੀ ਇਨਕੁਆਇਰੀ ਹੋਣੀ ਚਾਹੀਦੀ, ਤਿੰਨੋਂ ਏਜੰਸੀਆਂ ਪੈਰਲਲ ਚੱਲਣ, ਕਿਉਂਕਿ ਸਾਨੂੰ ਮਾਨਯੋਗ ਆਪਣੀਆਂ ਏਜੰਸੀਆਂ ਤੇ ਪੂਰਾ ਭਰੋਸਾ।
ਤੁਸੀਂ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਹੋ, ਲੱਗਦਾ ਜੀ ਅ, ਜੇਕਰ
ਬਿਲਕੁਲ, ਮੈਂ ਜਿਹੜੀ ਵਿਧਾਨ ਸਭਾ ਕਮੇਟੀ ਦਾ ਮਾਨਯੋਗ ਸਪੀਕਰ ਸਾਹਿਬ ਨੇ, ਮਾਨ ਸਾਹਿਬ ਨੇ ਮੈਨੂੰ ਚੇਅਰਮੈਨ ਬਣਾਇਆ, ਮੈਂ ਆਪਣੀਆਂ ਉਹਨਾਂ ਉਮੀਦਾਂ ਤੇ ਉਹਨਾਂ ਲਈ ਖਰਾ ਉਤਰਨਾ ਚਾਹੁੰਦਾ। ਉਸੇ ਖਰੇ ਉਤਰਨ ਦੀ ਤਹਿਤ ਅੱਜ ਮੈਂ ਆਪਣੇ ਇਸ ਪ੍ਰੋਟੈਸਟ ਆ ਮੇਰਾ, ਔਰ ਜੇ ਇਹ ਮੈਂ ਇੱਕ ਹਫ਼ਤੇ ਦਾ ਟਾਈਮ ਦਿੰਦਾ ਆਪਣੇ ਅਫਸਰਾਂ ਨੂੰ, ਜੇ ਬੰਦੇ ਪੁੱਤ ਬਣ ਕੇ ਕੰਮ ਕਰਨਗੇ ਠੀਕ ਆ, ਨਹੀਂ ਤਾਂ ਮੈਂ ਅਨਸ਼ਨ ਤੇ ਬੈਠੂੰਗਾ ਔਰ ਉਹਦੇ ਨਾਲ ਮੇਰਾ ਸਾਰਾ ਇਲਾਕਾ ਬੈਠੇਗਾ। ਔਰ ਅਸੀਂ ਇਹ ਬੁੱਢੇ ਨਾਲੇ ਦੀ ਜੋ ਅਸੀਂ ਸਾਡੇ ਲੋਕਾਂ ਨੇ ਸਾਨੂੰ
ਲੱਗਦਾ ਜੀ ਆਪਣੀ ਸਰਕਾਰ ਦੇ ਖਿਲਾਫ ਤੁਹਾਨੂੰ ਜਿਹੜਾ ਅਨਸ਼ਨ ਤੇ ਬਹਿਣਾ ਪੈ ਰਿਹਾ?
ਨਹੀਂ, ਸਰਕਾਰ ਦੇ ਖਿਲਾਫ ਨਹੀਂ ਹੁੰਦਾ ਇਹ।
ਕਿਉਂਕਿ ਸਰਕਾਰ ਸਰਕਾਰ ਦੇ ਨਾਲ ਹੀ ਅਫਸਰਸ਼ਾਹੀ ਹੈ ਜੀ।
ਦੇਖੋ, ਮੇਰੀ ਗੱਲ ਸੁਣੋ, ਜਦੋਂ ਅਫਸਰਾਂ ਨੇ ਉੱਪਰ ਜਾ ਕੇ ਗਲਤ ਤਰੀਕੇ ਨਾਲ ਗਾਈਡ ਕਰਨਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਜਾਂ ਹੋਰਾਂ ਨੂੰ, ਉਹਨਾਂ ਨੂੰ ਗਰਾਸ ਰੂਟ ਤੇ ਨਹੀਂ ਨਾ ਪਤਾ ਕੀ ਆ।
ਕੀ ਲੱਗਦਾ ਹੁਣ ਕਾਰਵਾਈ ਹੋਊਗੀ ਅਫਸਰਾਂ ਤੇ ਵੀ?
ਦੇਖੋ, ਅਸੀਂ ਆਪਣੀ ਕਾਰਵਾਈ ਕਰਨੀ ਆ, ਬਾਕੀ ਸਾਡੇ ਸਰਕਾਰ ਬੈਠੀ ਆ, ਮਾਨਯੋਗ ਮੁੱਖ ਮੰਤਰੀ ਸਾਹਿਬ ਦੇਖਣਗੇ ਕਿ
ਹੁਣ ਨੀਂਹ ਪੱਥਰ ਲਾਹ ਕੇ ਲੈ ਜਾਓਗੇ ਜੀ?
ਹੁਣ ਜਿਹੜਾ ਜਿਹੜਾ ਨੀਂਹ ਪੱਥਰ ਤੁਹਾਡੇ ਵੱਲੋਂ ਤੋੜਿਆ ਜਾ ਰਿਹਾ, ਕਿਤੇ ਨਾ ਕਿਤੇ ਵਿਰੋਧੀ ਵੀ ਸਵਾਲ ਚੱਕਣਗੇ ਹੁਣ ਸਰਕਾਰ।
ਮੈਂ ਕਹਿੰਦਾ ਜੀ ਸਾਰੇ ਚੱਕਣ, ਜੋ ਗੱਲ ਹਕੀਕਤ ਆ, ਹਕੀਕਤ ਤੋਂ ਮੈਂ ਨਹੀਂ ਭੱਜਦਾ। ਤੁਹਾਡੇ ਕੈਮਰੇ ਦੇ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਦੁਨੀਆ ਤੇ ਆਏ ਆ, ਪਰਮਾਤਮਾ ਨੇ ਸਾਨੂੰ ਭੇਜਿਆ ਚੰਗੇ ਕਰਮ ਕਰਨ ਲਈ। ਜੇ ਅਸੀਂ ਚੰਗੇ ਕਰਮ ਨਹੀਂ ਕਰਕੇ ਜਾਵਾਂਗੇ ਔਰ ਅਸੀਂ ਆਪਣੇ ਲੋਕਾਂ ਨੂੰ, ਆਪਣੇ ਆਵਾਮ ਨੂੰ, ਅਸੀਂ ਕੱਲ੍ਹ ਨੂੰ ਫੇਰ ਲੋਕਾਂ ਚ ਆਉਣਾ ਹੈਗਾ।
ਇਹ ਹੁਣ ਆਪਣਾ ਨੀਂਹ ਪੱਥਰ ਲਾਇਆ ਜਾ ਰਿਹਾ?
ਬਿਜ਼ਨਸਮੈਨ ਜਿਹੜੇ ਬਾਬਾ ਜੀ ਆ, ਉਹ ਕਹਿ ਰਹੇ ਆ ਸਾਨੂੰ ਦੇ ਦਿਓ, ਅਸੀਂ ਆਪੇ ਫ੍ਰੀ ਚ ਕਰਾ ਦਿਆਂਗੇ।
ਬਿਲਕੁਲ, ਮੈਂ ਖੁਦ ਲਾਹ ਕੇ ਲੈ ਕੇ ਜਾਊਂਗਾ ਗੱਡੀ 'ਚ ਰੱਖ ਕੇ, ਤੇ ਬਿਲਕੁਲ ਇੱਥੇ ਮੇਰਾ ਨੀਂਹ ਪੱਥਰ ਨਹੀਂ ਲੱਗੇਗਾ, ਕਿਉਂਕਿ ਮੇਰੇ ਵਾਸਤੇ ਮੈਨੂੰ ਰੋਜ਼ ਮੂੰਹ ਚੜਾਉਂਦਾ ਮੇਰਾ ਪੱਥਰ ਕਿ ਤੂੰ ਮੈਨੂੰ ਲਾ ਕੇ ਗਿਆ ਸੀ ਇੱਥੇ, ਦੱਸ ਤੂੰ ਕੀ ਕੀਤਾ। ਠੀਕ ਹੈ, ਇਹ ਮੈਂ ਮੈਂ ਆਪਣੀ ਆਤਮਾ ਦੀ ਆਵਾਜ਼ ਤੋਂ ਬੋਲ ਰਿਹਾ। ਇਹ ਪੱਥਰ ਰੋਜ਼ ਮੈਨੂੰ ਮਜ਼ਾਕ ਕਰਦਾ ਜਦੋਂ ਮੈਂ ਇੱਥੋਂ ਰੋਜ਼ ਲੰਘਦਾ, ਤੇ ਇਸ ਕਰਕੇ ਮੈਂ ਇਹ ਚੀਜ਼ ਬਰਦਾਸ਼ਤ ਨਹੀਂ ਕਰ ਸਕਦਾ।
ਜਿਹੜੇ ਬਿਜ਼ਨਸਮੈਨ ਬਾਬਾ ਜੀ ਆ, ਉਹ ਕਹਿ ਰਹੇ ਸਾਨੂੰ ਕੰਟਰੈਕਟ ਦੇ ਦਿਓ, ਅਸੀਂ ਫ੍ਰੀ ਚ ਕਰ ਦਿਆਂਗੇ, ਸਾਨੂੰ ਸਰਕਾਰ ਤੋਂ ਪੈਸੇ ਲੈਣ ਦੀ ਲੋੜ ਨਹੀਂ ਹੈ।
ਮੈਂ ਆਪਣਾ ਪੱਥਰ ਲਾ ਕੇ ਲੈ। ਕੌਣ ਕਹਿੰਦੇ ਜੀ?
ਬਾਬਾ ਜੀ ਜੈਨ।
ਦੇਖੋ, ਗੱਲ ਸੁਣੋ, ਜਿਹਨੇ ਡੈਡੀਕੇਸ਼ਨ ਆ ਫ੍ਰੀ ਕਰਨਾ, ਉਹਨਾਂ ਕੋਲ ਕਰਨਾ ਸ਼ੁਰੂ ਕਰ ਦੇਵੇ, ਕਿਸੇ ਨੂੰ ਕੋਈ ਇਤਰਾਜ਼ ਥੋੜੀ ਆ।
ਹਾਂਜੀ ਹਾਂਜੀ।
ਠੀਕ ਆ, ਉਹਨਾਂ ਦੀ ਅੱਛੀ ਭਾਵਨਾ ਹੈਗੀ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ। ਜੇ ਉਹਨਾਂ ਦੀ ਡੈਡੀਕੇਸ਼ਨ ਹੈਗੀ ਆ ਵੀ ਅਸੀਂ ਕਰ ਸਕਦੇ ਤਾਂ ਉਹਨਾਂ ਨੂੰ ਜ਼ਰੂਰ ਕਰਨਾ ਚਾਹੀਦਾ।